ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਕਈ ਵਾਰ ਸਵਾਲਾਂ ਦੇ ਘੇਰੇ 'ਚ ਆਉਂਦੀ ਹੈ, ਖਾਸ ਤੌਰ ਤੇ ਕਈ ਅਹਿਮ ਅਹੁਦਿਆਂ ਦੀ ਖਰੀਦ ਫਰੋਖਤ ਨੂੰ ਲੈ ਕੇ। ਇਹ ਸਵਾਲ ਮੈਂ ਨਹੀਂ ਖੜਾ ਕਰ ਰਿਹਾ, ਇਹ ਸਵਾਲ ਲਗਾਤਾਰ ਇਲਜ਼ਾਮ ਆਮ ਆਦਮੀ ਪਾਰਟੀ ਤੇ ਲੱਗਦੇ ਹੋਏ ਸਵਾਲ ਖੜੇ ਹੁੰਦੇ ਨੇ। ਅਗਲੇ 5-7 ਮਿੰਟਾਂ 'ਚ ਇੱਕ ਅਹਿਮ ਜਾਣਕਾਰੀ ਜਾਂ ਕਹਿ ਲਓ ਕਿ ਕੁਝ ਤਸਵੀਰਾਂ ਅਜਿਹੀ ਤੁਹਾਨੂੰ ਵਿਖਾਉਣ ਵਾਲਾ ਹਾਂ, ਜਿਸ ਤੋਂ ਬਾਅਦ ਤੁਸੀਂ ਆਪ ਸਮਝ ਜਾਓਗੇ ਕਿ ਆਖਿਰਕਾਰ ਇਹ ਹਾਲਾਤ ਆਮ ਆਦਮੀ ਪਾਰਟੀ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਆਖਿਰਕਾਰ ਇਹ ਹਾਲਾਤ ਕਿਉਂ ਬਣ ਰਹੇ ਨੇ। ਔਰ ਸਭ ਤੋਂ ਅਹਿਮ ਜਾਣਕਾਰੀ ਇਸ ਪੂਰੇ ਮਾਮਲੇ ਨੂੰ ਲੈ ਕੇ ਹੈ ਕਿ ਜਦੋਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ, ਜਦੋਂ ਕੈਮਰੇ ਦੇ ਸਾਹਮਣੇ ਸਾਰਾ ਕੁਝ ਖੁੱਲ੍ਹ ਕੇ ਸਾਹਮਣੇ ਆ ਜਾਂਦਾ, ਫਿਰ ਸਵਾਲ ਹੋਰ ਵੀ ਵੱਡੇ ਹੋ ਜਾਂਦੇ ਨੇ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ ਸੰਗਰੂਰ ਦੇ ਵਿੱਚ ਮੌਜੂਦਾ MLA Narinder Kaur Bharaj ਤੇ ਕੁਝ ਲੋਕਾਂ ਨੇ ਸਵਾਲ ਖੜੇ ਕੀਤੇ ਸੀ ਔਰ ਜ਼ਹਿਰ ਤੱਕ ਖਾ ਲਿਆ ਸੀ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ। ਉਦੋਂ ਵੀ ਲਗਾਤਾਰ ਇੱਕ ਵੱਡਾ ਰੌਲਾ ਹੋਇਆ ਸੀ। ਪਰ ਅੱਜ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹਨਾਂ ਨੇ ਤੇ ਹੋਰ ਵੀ ਇਸ ਪੂਰੇ ਮਾਮਲੇ ਨੂੰ ਖੋਲ ਕੇ ਰੱਖ ਦਿੱਤਾ ਕਿ ਆਮ ਆਦਮੀ ਪਾਰਟੀ ਦਾ ਇਮਾਨਦਾਰੀ ਵਾਲਾ, ਕੱਟੜ ਇਮਾਨਦਾਰੀ ਵਾਲਾ ਲੇਬਲ ਹੁਣ ਉਹਦੇ ਤੇ ਕਾਲਖ ਪੁੱਤ ਗਈ ਹੈ, ਜਾਂ ਕਹਿ ਲਓ ਕਿ ਉਹ ਕੱਟੜ ਬੇਈਮਾਨੀ ਤੇ ਰਿਸ਼ਵਤਖੋਰੀ ਦੇ ਵਿੱਚ ਤਬਦੀਲ ਹੋ ਗਿਆ। ਇਹ ਸਵਾਲ ਇਸ ਕਰਕੇ ਖੜੇ ਹੋਏ ਨੇ ਕਿ ਅੱਜ ਮੌੜ ਵਿਖੇ ਜੋ ਕੁਝ ਹੋਇਆ, ਯਾਨੀ ਕਿ ਮੌੜ ਹਲਕੇ ਦੇ ਵਿੱਚ ਅੱਜ ਗਣਰਾਜ ਦਿਹਾੜੇ ਮੌਕੇ, ਗਣਤੰਤਰ ਦਿਵਸ ਦੇ ਮੌਕੇ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਜਾਂ ਜੋ ਹੰਗਾਮਾ ਹੋਇਆ, ਉਸਨੇ ਆਮ ਆਦਮੀ ਪਾਰਟੀ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਦਰਅਸਲ ਗਣਤੰਤਰ ਦਿਹਾੜੇ ਨੂੰ ਲੈ ਕੇ ਇੱਕ ਸਮਾਗਮ ਰੱਖਿਆ ਗਿਆ ਸੀ, ਜਿੱਥੇ ਮੌਜੂਦਾ MLA ਮੌਜੂਦ ਸੀਗੇ, ਝੰਡਾ ਫਹਿਰਾਉਣ ਵਾਲਾ, ਔਰ ਉਸ ਮੌਕੇ ਤੇ MLA ਦੇ ਕੋਲ ਇੱਕ ਕੁਰਸੀ ਲੱਗੀ ਹੋਈ ਸੀ ਨਗਰ ਕੌਂਸਲ ਦੇ ਪ੍ਰਧਾਨ ਦੀ, ਪਰ ਉੱਥੇ MLA ਸਾਹਿਬ ਨੇ ਬੰਦਾ ਕੋਈ ਹੋਰ ਬਿਠਾਤਾ। ਪਰ ਜਦੋਂ ਨਗਰ ਕੌਂਸਲ ਦੇ ਪ੍ਰਧਾਨ ਉੱਥੇ ਪਹੁੰਚੇ, ਯਾਨੀ ਕਿ ਨਗਰ ਕੌਂਸਲ ਦੇ ਪ੍ਰਧਾਨ ਨੇ ਉੱਥੇ ਪਹੁੰਚ ਕੇ ਜਦੋਂ ਆਪਣੀ ਕੁਰਸੀ ਲੱਭੀ ਔਰ ਕੁਰਸੀ ਤੇ ਕੋਈ ਹੋਰ ਬੈਠਾ ਮਿਲਿਆ, ਤਾਂ ਉਹ ਹੰਗਾਮਾ ਕਰਨ ਲੱਗੇ, ਪਰ MLA ਨੇ ਧਿਆਨ ਨਹੀਂ ਦਿੱਤਾ ਜਾਂ ਕਹਿ ਲਓ ਕਿ MLA ਨੇ ਦਰਕਿਨਾਰ ਕਰਤਾ। ਉਸ ਤੋਂ ਬਾਅਦ ਜੋ ਕੁਝ ਹੋਇਆ, ਜਾਂ ਕਹਿ ਲਓ ਕਿ ਉਸ ਨਗਰ ਕੌਂਸਲ ਪ੍ਰਧਾਨ ਨੇ ਸਿੱਧੇ ਤੌਰ ਤੇ ਹੰਗਾਮਾ ਕੀਤਾ ਕੁਰਸੀ ਨੂੰ ਲੈ ਕੇ ਔਰ ਇਲਜ਼ਾਮ ਤੱਕ ਲਾ ਦਿੱਤੇ ਕਿ ਇਹ ਕੁਰਸੀ ਮੈਂ ਐਵੇਂ ਹੀ ਨਹੀਂ ਲਈ, 30 ਲੱਖ ਦੇ ਵਿੱਚ ਤੁਹਾਡਾ MLA ਵਿਕਿਆ, 30 ਲੱਖ ਹੈ ਉਹਦੀ ਕੀਮਤ, 30 ਲੱਖ ਰੁਪਏ ਦੇ ਕੇ ਮੈਂ ਕੁਰਸੀ ਲਈ ਹੈ। ਇਹ ਗੱਲ ਜਿਹੜੀ ਹੈ ਉਹ ਕਹੀ ਗਈ ਔਰ ਉਸ ਤੋਂ ਬਾਅਦ ਇਹ ਸਵਾਲ ਫਿਰ ਵੱਡੇ ਹੋ ਗਏ। ਹਾਲਾਂਕਿ ਬਹੁਤੇ ਲੋਕਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਨਗਰ ਕੌਂਸਲ ਪ੍ਰਧਾਨ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂ ਕਹਿ ਲਓ ਕਿ ਪੁਲਿਸ ਵੀ ਵਿਚਕਾਰ ਆਈ, ਪਰ ਨਗਰ ਕੌਂਸਲ ਪ੍ਰਧਾਨ ਬੋਲੇ ਕਿ ਮੈਂ ਡਰਦਾ ਨਹੀਂ, ਮੈਂ ਤੇ ਸਗੋਂ ਜੋ ਗੱਲ ਕਹਿ ਰਿਹਾ ਬਿਲਕੁਲ ਠੀਕ ਕਹਿ ਰਿਹਾ ਕਿ ਤੁਹਾਡਾ MLA 30 ਲੱਖ ਦੇ ਵਿੱਚ ਵਿਕਿਆ। ਔਰ MLA Sukhbir Singh Maiserkhana ਅਕਸਰ ਇਸ ਤਰ੍ਹਾਂ ਦੇ ਮਾਮਲਿਆਂ ਨੂੰ ਲੈ ਕੇ ਪਹਿਲਾਂ ਵੀ ਸਵਾਲਾਂ ਦੇ ਘੇਰੇ 'ਚ ਰਹੇ ਨੇ, ਪਰ ਕੀ ਹੁਣ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਜਾਂ ਕੈਮਰੇ ਦੇ ਸਾਹਮਣੇ ਜੋ ਸਾਰਾ ਲਾਈਵ ਹੰਗਾਮਾ ਹੋਇਆ, ਉਸਨੇ ਆਮ ਆਦਮੀ ਪਾਰਟੀ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ।
30 ਲੱਖ ਦੇ ਵਿਕਿਆ, ਰਿਕਾਰਡ ਕਰ ਲਓ ਜਿਹਨੇ ਕਰਨਾ ਹੈ।
ਐਸਡੀਐਮ ਦਫ਼ਤਰ ਮੌੜ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਆਏ ਹੋਏ ਪਤਵੰਤਿਆਂ ਨੂੰ ਕਿ ਪਲੀਜ਼ ਬੈਠ ਕੇ ਪ੍ਰੋਗਰਾਮ ਦਾ ਆਨੰਦ ਮਾਣਨ।
ਇਹ ਬਕਾਊ MLA, ਬਕਾਊ, ਇਹ ਬਕਾਊ MLA 30 ਲੱਖ ਚ ਵਿਕਿਆ, 30 ਲੱਖ ਚ। ਉਹ ਲਿਆ ਬੋਰਡ 30 ਲੱਖ ਰੁਪਏ ਮੇਰਾ ਖਰਚਾ ਯਾਰ। ਉਹ ਤੂੰ ਪੁੱਤ ਖੜ ਜਾ ਹੁਣ ਗਿਆ।
ਮੰਨ ਲਓ ਹੁਣ 2 ਮਿੰਟ ਖੜ ਜਾਓ, ਮੰਨ ਲਓ।
ਮੈਂ ਜਿਹੜਾ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ 30 ਲੱਖ ਚ ਖਰੀਦਿਆ ਤੁਹਾਡਾ MLA।
ਚਲੋ ਬੈਠੋ,
ਓਏ 30 ਲੱਖ ਚ ਖਰੀਦਿਆ ਓਏ। ਬੈਠੋ ਇੱਥੇ। ਓਏ MLA ਤੁਹਾਡਾ 30 ਲੱਖ ਚ ਖਰੀਦਿਆ ਕਰਨੈਲ ਪ੍ਰਧਾਨ ਨੇ।
ਚਲੋ ਬੈਠੋ।
ਹਾਂ ਕੀ ਗੱਲ ਹੈ? ਤੂੰ ਬੋਲਦਾ ਕੌਣ ਹੈ? ਤੂੰ
ਓਏ ਐ ਨਾ ਕਰ, ਬੋਲੀ ਤਾਂ ਹੋ ਜਾਂਦੇ ਆ ਜੀ, ਕਮਾਲ ਕਰੀ ਜਾਂਦੇ ਹੋ।
ਇਹ MLA ਚੰਗਾ ਲੱਗਦਾ ਮੁੰਡੇ ਲੱਪੜਾਂ ਮਾਰਦਾ? ਪਹਿਲੀ ਗੱਲ ਤਾਂ ਕੁਰਸੀ ਤੇ ਪ੍ਰਧਾਨ ਦੀ ਤੇ ਬੰਦਾ ਬਿਠਾਇਆ ਉਹਨਾਂ ਨੇ। ਮੈਂ ਕਿੱਥੇ ਬੈਠਾ, ਮੈਂ ਕਿੱਥੇ ਬੈਠਾ, ਮੈਨੂੰ ਦੱਸੋ।
ਚਲੋ ਬੈਠੋ।
ਮੇਰੀ ਬੇਨਤੀ ਸੁਣੋ ਯਾਰ, ਕੀ ਪੁਲਿਸ ਤੁਹਾਡੀ ਡਿਊਟੀ ਨਹੀਂ ਬਣਦੀ? ਇੰਸਪੈਕਟਰ ਸਾਹਿਬ ਤੁਸੀਂ ਉਠਾਉਂਦੇ, ਮੈਂ ਜੇ ਉੱਧਰ ਬੈਠਾ ਤਾਂ ਗੱਲ ਹੋਈ ਹੈ, ਫਿਰ ਮੁੰਡੇ ਲੱਪੜ ਮਾਰ। ਆਹ ਦੇਖ, ਆਹ ਬੰਦਾ ਉੱਠ ਨਹੀਂ, ਵੀਡੀਓ ਪਈਆਂ, ਵੀਡੀਓ ਪਈਆਂ। ਆਹ ਦੇਖੋ
ਜਿਹੜੀ ਕੁਰਸੀ ਤੇ ਆ ਕੁਰਸੀ ਕਿਹਦੀ ਆ? ਜਿਹੜੀ ਈਓ ਵਾਲੀ ਕੁਰਸੀ ਤੇ ਕੌਣ ਬੈਠਾ?
ਚਲੋ ਬੈਠੋ ਜੀ।
ਆ ਮਠਾੜੂ ਬੈਠਾ, ਪੁੱਛੋ ਕਿਉਂ ਬੈਠਾ?
ਉਹਨੂੰ ਕਹੋ, ਮੈਨੂੰ ਕਿਉਂ ਕਹਿੰਦੇ? ਮੈਂ ਆਪਦੀ ਚੇਅਰ ਤੇ ਬੈਠੂੰਗਾ, ਮੈਂ ਆਪਦੀ ਚੇਅਰ ਤੇ ਬਿਠਾਇਆਗਾ।
ਬੰਦੇ ਤੋਂ ਮੂਹਰੇ ਬਹਾਨਾ।
MLA ਲੱਪੜ ਮਾਰਨ ਕਿਉਂ ਆਇਆ ਮੇਰੇ ਮੁੰਡੇ ਦੇ? ਤੂੰ MLA ਯਾਰ, MLA ਦੀ ਗੱਲ ਕਰ। ਜਦੋਂ ਮੈਂ ਤੈਨੂੰ ਰੁਪਈਏ ਦਿੰਦਾ ਸੀ ਉਦੋਂ ਮੈਂ ਤੈਨੂੰ ਚੰਗਾ ਲੱਗਦਾ ਸੀ।
ਇਹ ਗੱਲਾਂ ਨਾ ਕਰੋ,
ਕਰਨੀਆਂ ਬਣਦੀਆਂ ਅੱਜ ਦੇ ਬੇਨਤੀਆਂ ਗੱਲਾਂ ਕਰਨੀਆਂ ਬਣਦੀਆਂ।
ਇਹ ਗੱਲਾਂ ਨਾ
ਉਹ ਲੋਕੋ 30 ਲੱਖ ਚ ਵਿਕਿਆ ਓਏ ਹੈ, 30 ਲੱਖ ਚ ਵਿਕਿਆ, ਰਿਕਾਰਡ ਕਰ ਲਓ ਜਿਹਨੇ ਕਰਨਾ।
ਚਲੋ ਬੈਠੋ ਇੱਥੇ।
ਐਸਡੀਐਮ ਦਫ਼ਤਰ ਮੌੜ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਆਏ ਹੋਏ ਪਤਵੰਤਿਆਂ ਨੂੰ ਕਿ ਪਲੀਜ਼ ਬੈਠ ਕੇ ਪ੍ਰੋਗਰਾਮ ਦਾ ਆਨੰਦ ਮਾਣਨ।
ਇਹ ਬਕਾਊ MLA, ਬਕਾਊ, ਇਹ ਬਕਾਊ MLA 30 ਲੱਖ ਚ ਵਿਕਿਆ, 30 ਲੱਖ ਚ। ਉਹ ਲਿਆ ਬੋਰਡ 30 ਲੱਖ ਰੁਪਏ ਮੇਰਾ ਖਰਚਾ ਯਾਰ। ਉਹ ਤੂੰ ਪੁੱਤ ਖੜ ਜਾ ਹੁਣ ਗਿਆ।
ਮੰਨ ਲਓ ਹੁਣ 2 ਮਿੰਟ ਖੜ ਜਾਓ, ਮੰਨ ਲਓ।
ਮੈਂ ਜਿਹੜਾ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ 30 ਲੱਖ ਚ ਖਰੀਦਿਆ ਤੁਹਾਡਾ MLA।
ਚਲੋ ਬੈਠੋ,
ਓਏ 30 ਲੱਖ ਚ ਖਰੀਦਿਆ ਓਏ। ਬੈਠੋ ਇੱਥੇ। ਓਏ MLA ਤੁਹਾਡਾ 30 ਲੱਖ ਚ ਖਰੀਦਿਆ ਕਰਨੈਲ ਪ੍ਰਧਾਨ ਨੇ।
ਚਲੋ ਬੈਠੋ।
ਹਾਂ ਕੀ ਗੱਲ ਹੈ? ਤੂੰ ਬੋਲਦਾ ਕੌਣ ਹੈ? ਤੂੰ
ਓਏ ਐ ਨਾ ਕਰ, ਬੋਲੀ ਤਾਂ ਹੋ ਜਾਂਦੇ ਆ ਜੀ, ਕਮਾਲ ਕਰੀ ਜਾਂਦੇ ਹੋ।
ਇਹ MLA ਚੰਗਾ ਲੱਗਦਾ ਮੁੰਡੇ ਲੱਪੜਾਂ ਮਾਰਦਾ? ਪਹਿਲੀ ਗੱਲ ਤਾਂ ਕੁਰਸੀ ਤੇ ਪ੍ਰਧਾਨ ਦੀ ਤੇ ਬੰਦਾ ਬਿਠਾਇਆ ਉਹਨਾਂ ਨੇ। ਮੈਂ ਕਿੱਥੇ ਬੈਠਾ, ਮੈਂ ਕਿੱਥੇ ਬੈਠਾ, ਮੈਨੂੰ ਦੱਸੋ।
ਚਲੋ ਬੈਠੋ।
ਮੇਰੀ ਬੇਨਤੀ ਸੁਣੋ ਯਾਰ, ਕੀ ਪੁਲਿਸ ਤੁਹਾਡੀ ਡਿਊਟੀ ਨਹੀਂ ਬਣਦੀ? ਇੰਸਪੈਕਟਰ ਸਾਹਿਬ ਤੁਸੀਂ ਉਠਾਉਂਦੇ, ਮੈਂ ਜੇ ਉੱਧਰ ਬੈਠਾ ਤਾਂ ਗੱਲ ਹੋਈ ਹੈ, ਫਿਰ ਮੁੰਡੇ ਲੱਪੜ ਮਾਰ। ਆਹ ਦੇਖ, ਆਹ ਬੰਦਾ ਉੱਠ ਨਹੀਂ, ਵੀਡੀਓ ਪਈਆਂ, ਵੀਡੀਓ ਪਈਆਂ। ਆਹ ਦੇਖੋ
ਜਿਹੜੀ ਕੁਰਸੀ ਤੇ ਆ ਕੁਰਸੀ ਕਿਹਦੀ ਆ? ਜਿਹੜੀ ਈਓ ਵਾਲੀ ਕੁਰਸੀ ਤੇ ਕੌਣ ਬੈਠਾ? ਆ ਮਠਾੜੂ ਬੈਠਾ, ਪੁੱਛੋ ਕਿਉਂ ਬੈਠਾ?
ਚਲੋ ਬੈਠੋ ਜੀ। ਉਹਨੂੰ ਕਹੋ, ਮੈਨੂੰ ਕਿਉਂ ਕਹਿੰਦੇ? ਮੈਂ ਆਪਦੀ ਚੇਅਰ ਤੇ ਬੈਠੂੰਗਾ, ਮੈਂ ਆਪਦੀ ਚੇਅਰ ਤੇ ਬਿਠਾਇਆਗਾ।
ਬੰਦੇ ਤੋਂ ਮੂਹਰੇ ਬਹਾਨਾ।
MLA ਲੱਪੜ ਮਾਰਨ ਕਿਉਂ ਆਇਆ ਮੇਰੇ ਮੁੰਡੇ ਦੇ? ਤੂੰ MLA ਯਾਰ, MLA ਦੀ ਗੱਲ ਕਰ। ਜਦੋਂ ਮੈਂ ਤੈਨੂੰ ਰੁਪਈਏ ਦਿੰਦਾ ਸੀ, ਉਦੋਂ ਮੈਂ ਤੈਨੂੰ ਚੰਗਾ ਲੱਗਦਾ ਸੀ। ਇਹ ਗੱਲਾਂ ਨਾ ਕਰੋ, ਕਰਨੀਆਂ ਬਣਦੀਆਂ, ਅੱਜ ਦੇ ਵੇਸ ਤੇ ਗੱਲਾਂ ਕਰਨੀਆਂ ਬਣਦੀਆਂ। ਉਹ ਲੋਕੋ 30 ਲੱਖ ਚ ਵਿਕਿਆ ਹੋਇਆ ਹੈ।
ਸੋ ਸਵਾਲ ਵੱਡੇ ਨੇ ਕਿ ਜਿਸ ਤਰ੍ਹਾਂ ਦਾ ਹੰਗਾਮਾ ਇਹ ਵੇਖਣ ਨੂੰ ਮਿਲਿਆ, ਉਸ ਤੋਂ ਬਾਅਦ ਕੀ ਹੁਣ ਆਮ ਆਦਮੀ ਪਾਰਟੀ ਆਪਣੇ MLA ਤੇ ਕੋਈ ਕਾਰਵਾਈ ਕਰੇਗੀ ਜਾਂ ਇਹ ਜਿਹੜਾ ਕੱਟੜ ਇਮਾਨਦਾਰੀ ਵਾਲਾ ਲੇਬਲ ਹੈ ਉਹ ਆਮ ਆਦਮੀ ਪਾਰਟੀ ਤੋਂ ਹੁਣ ਲਹਿ ਗਿਆ? ਹਾਲਾਂਕਿ ਸੁਖਬੀਰ ਸਿੰਘ ਮਾਈਸਰਖਾਨਾ ਪਹਿਲਾਂ ਵੀ ਇਸ ਤਰ੍ਹਾਂ ਦੇ ਵਿਵਾਦਾਂ 'ਚ ਰਹੇ ਨੇ ਔਰ ਇਹ ਕੋਈ ਇਕੱਲੇ MLA ਨਹੀਂ ਹੈਗੇ। ਇਸ ਤੋਂ ਪਹਿਲਾਂ ਨਾਲ ਦੇ ਹਲਕੇ ਭੁੱਚੋ ਵਾਲੇ MLA ਦੀ ਗੱਲ ਕਰ ਲਓ, ਸੰਗਰੂਰ ਵਾਲਿਆਂ ਦੀ ਗੱਲ ਕਰ ਲਓ, ਕਈ ਹੋਰ MLAs ਤੇ ਵੀ ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਰਹੇ ਨੇ ਕਿ ਚਾਹੇ ਸਰਪੰਚੀਆਂ ਨੇ, ਚਾਹੇ ਹੋਰ ਨੇ, ਕਿ ਪੈਸੇ ਲੈ ਕੇ ਦਈਆਂ ਗਈਆਂ। ਔਰ ਜਿਸ ਤਰ੍ਹਾਂ ਨਗਰ ਕੌਂਸਲ ਦਾ ਪ੍ਰਧਾਨ ਆਪ ਕੈਮਰੇ ਸਾਹਮਣੇ ਬੋਲ ਰਿਹਾ ਹੈ ਕਿ ਭਾਈ 30 ਲੱਖ ਰੁਪਏ ਦੇ ਕੇ ਮੈਂ ਚੇਅਰਮੈਨੀ ਲਈ ਹੈ, ਨਗਰ ਕੌਂਸਲ ਦੀ ਪ੍ਰਧਾਨਗੀ ਲਈ ਹੈ, MLA ਮੈਨੂੰ ਕਿਉਂ ਨਹੀਂ ਬੈਠਣ ਦਿੰਦਾ? ਤਾਂ ਸਵਾਲ ਹੁਣ ਗੰਭੀਰ ਨੇ। ਹੁਣ ਦੇਖੋ, ਸਾਲ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ 'ਚ ਰਹਿ ਗਏ ਔਰ ਇਸ ਤਰ੍ਹਾਂ ਦੇ ਇਲਜ਼ਾਮ ਲੱਗਣਾ ਕਿਤੇ ਨਾ ਕਿਤੇ ਸਵਾਲ ਵੱਡੇ ਖੜੇ ਕਰ ਦਿੰਦਾ ਕਿ ਭਾਈ ਆਮ ਆਦਮੀ ਪਾਰਟੀ ਚੱਲ ਕੀ ਰਿਹਾ? ਯਾਨੀ ਕਿ ਇਮਾਨਦਾਰੀ ਦਾ ਲੇਬਲ ਲਾ ਕੇ, ਦਾਅਵਾ ਕਰਕੇ ਸਿਆਸਤ ਦੇ ਵਿੱਚ ਆਈ ਆਮ ਆਦਮੀ ਪਾਰਟੀ ਦੇ ਲੋਕ, MLA ਜਾਂ ਉੱਪਰ ਤੱਕ ਬੈਠੇ ਲੋਕ ਕੀ ਇਸ ਤਰ੍ਹਾਂ ਪੈਸੇ ਲੈ ਕੇ ਚੇਅਰਮੈਨੀਆਂ ਦਿੰਦੇ? ਹਾਲਾਂਕਿ ਇਹ ਸੁਗਬੁਗਾਹਟ ਕਈ ਥਾਵਾਂ ਤੇ ਹੈ, ਕਿਹੜੀ ਕਿਹੜੀ ਚੇਅਰਮੈਨੀ ਕਿਵੇਂ ਕਿਵੇਂ ਕਿਹਨੂੰ ਦਿੱਤੀ ਗਈ ਹੈ, ਵੱਡੇ ਸਵਾਲ ਲਗਾਤਾਰ ਉੱਠਦੇ ਹੈ। ਪਰ ਜਦੋਂ ਕੈਮਰੇ ਸਾਹਮਣੇ ਆ ਜਾਣ, ਔਰ ਮੈਨੂੰ ਲੱਗਦਾ ਕਿ ਸਾਲ ਦਾ ਸਮਾਂ ਰਹਿ ਗਿਆ, ਹੁਣ ਕੈਮਰੇ ਸਾਹਮਣੇ ਤੇ ਖੈਰ ਬਹੁਤ ਕੁਝ ਆਣਾ, ਕੋਈ ਬੋਲ ਕੇ ਆਏਗਾ, ਕੋਈ ਕਾਗਜ਼ ਪੱਤਰ ਜਾਰੀ ਕਰੇਗਾ, ਕੋਈ ਕੁਝ ਹੋਰ ਕਹੇਗਾ, ਕੋਈ ਕੁਝ ਹੋਰ ਕਹੇਗਾ, ਪਰ ਕੁੱਲ ਮਿਲਾ ਕੇ ਇਸ ਮਸਲੇ ਨੇ ਸਵਾਲ ਵੱਡੇ ਖੜੇ ਕਰ ਦਿੱਤੇ ਨੇ। ਵਿਰੋਧੀਆਂ ਦੇ ਨਿਸ਼ਾਨੇ ਤੇ ਆਮ ਆਦਮੀ ਪਾਰਟੀ ਆ ਗਈ ਹੈ। ਹੰਗਾਮਾ ਭਾਵੇਂ ਕੁਰਸੀ ਨੂੰ ਲੈ ਕੇ ਹੈ, ਪਰ ਕੁਰਸੀ ਦੇ ਬਹਾਨੇ ਜਾਂ ਕਹਿ ਲਓ ਕਿ ਕੁਰਸੀ ਦੇ ਬਹਾਨੇ ਜੋ ਹਾਲਾਤ ਬਣੇ ਨੇ ਉਹ ਵੱਡੇ ਹੋ ਗਏ ਨੇ ਕਿ ਭਾਈ ਕੀ ਵਾਕਈ ਤੁਸੀਂ ਜਿਹੜੀ ਸਿਆਸੀ ਪਾਰਟੀਆਂ ਨੂੰ ਭੰਡ ਕੇ ਸੱਤਾ 'ਚ ਆਏ, ਤੁਸੀਂ ਤਾਂ ਉਸ ਤੋਂ ਵੀ ਚਾਰ ਕਦਮ ਅੱਗੇ ਨਿਕਲ ਗਏ, ਚਾਹੇ ਉਹ ਆਮ ਆਦਮੀ ਪਾਰਟੀ ਦੇ MLA ਨੇ, ਚਾਹੇ ਹੋਰ ਵੱਡੇ ਵਾਲੇ ਨੇ, ਸਭ ਤੋਂ ਉੱਪਰ ਵਾਲੇ ਕਿਉਂ ਨਾ ਹੋਣ। ਸੋ ਸਵਾਲ ਵੱਡੇ ਨੇ ਔਰ ਇਹਨਾਂ ਸਵਾਲਾਂ ਦਾ ਜਵਾਬ ਹੁਣ ਆਮ ਆਦਮੀ ਪਾਰਟੀ ਕਿਵੇਂ ਦਿੰਦੀ ਹੈ, ਸਰਕਾਰ ਕਿਵੇਂ ਦਿੰਦੀ ਹੈ, MLA ਕਿਵੇਂ ਦਿੰਦੇ ਨੇ? ਕਿਉਂਕਿ ਇਲਜ਼ਾਮ ਗੰਭੀਰ ਨਗਰ ਕੌਂਸਲ ਪ੍ਰਧਾਨ ਨੇ ਲਾਤੇ ਨੇ ਕਿ ਭਾਈ 30 ਲੱਖ ਲੱਗੇ ਐ, ਐਵੇਂ ਨਹੀਂ ਕੁਰਸੀ ਮਿਲੀ ਤੇ ਮੈਨੂੰ ਬੈਠਣ ਵੀ ਨਹੀਂ ਦਿੰਦੇ। ਹੁਣ 30 ਲੱਖ ਦੀ ਕੁਰਸੀ ਦਾ ਜਵਾਬ ਤੇ ਭਾਈ ਸਾਹਿਬ ਦੇਣਾ ਪਏਗਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।